ਨਾਟਕ ਵਾਲੇ ਆਏ ਹਾਂ ਜੀ, ਨਾਟਕ ਵਾਲੇ। ਨਾਟਕ ਵਾਲੇ ਆਏ ਹਾਂ ਜੀ, ਨਾਟਕ ਵਾਲੇ। ਨਾਟਕ ਲੈ ਕੇ ਆਏ ਹਾਂ ਜੀ, ਨਾਟਕ ਵਾਲੇ। ਨਾਟਕ ਲੈ ਕੇ ਆਏ ਹਾਂ ਜੀ, ਨਾਟਕ ਵਾਲੇ। ਦੇਖਾਂਗੇ ਪੰਜਾਬ ਦਾ ਹਾਲ। ਦੇਖਾਂਗੇ ਪੰਜਾਬ ਦਾ ਹਾਲ। ਕੀਤਾ ਹੈ ਜੋ ਹਾਲ ਫਿਲਹਾਲ। ਕੀਤਾ ਹੈ ਜੋ ਹਾਲ ਫਿਲਹਾਲ। ਤੇ ਹਾਲ ਮੁਕਾਬਲੇ ਆਏ ਹਾਂ ਜੀ, ਨਾਟਕ ਵਾਲੇ। ਨਾਟਕ ਲੈ ਕੇ ਆਏ ਹਾਂ ਜੀ, ਨਾਟਕ ਵਾਲੇ। ਨਾਟਕ ਲੈ ਕੇ ਆਏ ਹਾਂ ਜੀ, ਨਾਟਕ ਵਾਲੇ। ਨਾਟਕ ਲੈ ਕੇ ਆਏ ਹਾਂ ਜੀ, ਨਾਟਕ ਵਾਲੇ। ਲਓ ਜੀ, ਮੇਰੇ ਛੋਟੇ ਵੱਡੇ ਭਾਈਆਂ ਨੂੰ, ਭੈਣਾਂ ਤੇ ਭਰਜਾਈਆਂ ਨੂੰ, ਬੱਚੇ ਬੁੱਢੇ ਤੇ ਮਾਈਆਂ ਨੂੰ ਪਿਆਰ ਭਰੀ
ਸਤਿ ਸ੍ਰੀ ਅਕਾਲ। ਹਾਜ਼ਰੀ ਟੀਮ ਮਸਤਾਨੇ ਪੇਸ਼ ਕਰਦੀ ਹੈ ਨਸ਼ੇ ਖਿਲਾਫ ਨੁੱਕੜ ਨਾਟਕ ਐਕਸੀਡੈਂਟ, ਐਕਸੀਡੈਂਟ, ਐਕਸੀਡੈਂਟ।
ਉਹ ਚਿੱਟਾ ਕੁੱਕੜ ਬਨੇਰੇ ਤੇ,
ਉਹ ਚਿੱਟਾ ਕੁੱਕੜ ਬਨੇਰੇ ਤੇ,
ਕੋਈ ਚਿੱਟੀ ਬਿੱਠ ਕਰ ਗਿਆ ਪੰਜਾਬ ਸਿਆਂ ਤੇਰੇ ਤੇ, ਪੰਜਾਬ ਸਿਆਂ ਤੇਰੇ ਤੇ। ਚਿੱਟਾ, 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 ਚਿੱਟਾ।
ਚਿੱਟਾ ਰੰਗ ਤਾਂ ਮਾਂ ਦੇ ਦੁੱਧ ਦਾ ਵੀ ਆ। ਚਿੱਟਾ ਰੰਗ ਤਾਂ ਗੁਲਾਬ ਦੇ ਫੁੱਲ ਦਾ ਵੀ ਆ।
ਚਿੱਟਾ ਰੰਗ ਤਾਂ ਭੂਕਾਂ ਵਾਲੇ ਗੰਢੇ ਦਾ ਵੀ ਆ।
ਚਿੱਟਾ ਰੰਗ ਤਾਂ ਦੇਸ਼ ਦੇ ਤਿਰੰਗੇ ਵਿੱਚ ਵੀ ਆ। ਚਿੱਟਾ ਰੰਗ ਤਾਂ ਬਾਬੁਲ ਦੀ ਪੱਗ ਦਾ ਵੀ ਹੁੰਦਾ।
ਚਿੱਟਾ ਰੰਗ ਤਾਂ ਸਮੁੰਦਰ ਦੀ ਝੱਗ ਦਾ ਵੀ ਹੁੰਦਾ। ਤੇ ਨਿੱਕੇ ਹੁੰਦੇ ਸੁਣਿਆ ਸੀ ਕਿ ਚਿੱਟਾ ਰੰਗ ਸ਼ਾਂਤੀ ਦਾ ਪ੍ਰਤੀਕ ਹੁੰਦਾ ਹੈ। ਤੇ ਅੱਜ ਉਹ ਕਹਿੰਦੇ ਨੇ ਕਿ ਚਿੱਟਾ ਰੰਗ ਸਮੈਕ ਦਾ ਹੁੰਦਾ ਹੈ, ਤੇ ਉਹ ਪਾਊਡਰ ਤੋਂ ਵੀ ਬਰੀਕ ਬਰੀਕ ਹੁੰਦਾ ਹੈ। ਤੇ ਹੁਣ ਚਾਰੇ ਪਾਸੇ ਹੀ ਰੌਲਾ ਏ।
ਚਿੱਟਾ, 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 ਚਿੱਟਾ।
ਜੇ ਚਿੱਟਾ ਰੰਗ ਸ਼ਾਂਤੀ ਦਾ ਪ੍ਰਤੀਕ ਹੈ, ਫਿਰ ਇਸ ਰੰਗ ਦੇ ਨਾਮ ਤੇ ਅਸ਼ਾਂਤੀ ਕਿਉਂ? ਜੇ ਚਿੱਟਾ ਰੰਗ ਸ਼ਾਂਤੀ ਦਾ ਪ੍ਰਤੀਕ ਆ, ਫਿਰ ਇਸ ਰੰਗ ਦੇ ਨਾਮ ਤੇ ਹਾਹਾਕਾਰ ਕਿਉਂ? ਜੇ ਚਿੱਟਾ ਰੰਗ ਸ਼ਾਂਤੀ ਦਾ ਪ੍ਰਤੀਕ ਹੈ, ਫਿਰ ਇਸ ਰੰਗ ਦੇ ਨਾਮ ਤੇ ਮੌਤ ਕਿਉਂ? ਜੇ ਚਿੱਟਾ ਰੰਗ ਸ਼ਾਂਤੀ ਦਾ ਪ੍ਰਤੀਕ ਆ, ਫਿਰ ਇਸ ਰੰਗ ਦੇ ਨਾਮ ਤੇ ਜੰਗ ਕਿਉਂ?
ਰੰਗ ਤਾਂ ਹੋਰ ਵੀ ਬੜੇ ਨੇ ਦੁਨੀਆ ਤੇ।
ਮੁਹੱਬਤ ਦਾ ਰੰਗ, ਮਮਤਾ ਦਾ ਰੰਗ,
ਕੁਦਰਤ ਦੇ ਰੰਗ। ਹਾਂ, ਕੁਦਰਤ ਦੇ ਰੰਗ, ਲਾਲ, ਨੀਲੇ, ਪੀਲੇ, ਹਰੇ। ਪਰ ਲੋਕਾਂ ਨੇ ਇਹਨਾਂ ਨੂੰ ਵੀ ਵੰਡਿਆ ਹੋਇਆ ਹੈ। ਫਲਾਨਾ ਰੰਗ ਫਲਾਨੇ ਧਰਮ ਦਾ, ਫਲਾਨਾ ਰੰਗ ਫਲਾਨੇ ਮਜ਼ਹਬ ਦਾ, ਫਲਾਨਾ ਰੰਗ ਫਲਾਨੀ ਪਾਰਟੀ ਦਾ, ਫਲਾਨਾ ਰੰਗ ਫਲਾਨੇ ਝੰਡੇ ਦਾ। ਰੰਗਾਂ ਦੀ ਖੇਡ ਆ ਭਾਈ ਸਾਹਿਬ, ਰੰਗਾਂ ਦੀ। ਕੀ ਤੁਸੀਂ ਜਾਣਦੇ ਹੋ ਪੰਜਾਬ ਦੀ ਧਰਤੀ, ਜੋ ਕਦੇ ਰੰਗਾਂ ਦੀ ਧਰਤੀ ਹੁੰਦੀ ਸੀ, ਅੱਜ ਕੱਲ੍ਹ ਚਿੱਟੇ ਰੰਗ ਦੀ ਕਿਉਂ ਆ? ਤੁਸੀਂ ਦੱਸੋਗੇ, ਤੁਸੀਂ ਦੱਸੋਗੇ, ਜਾਂ ਫਿਰ ਤੁਸੀਂ ਦੱਸੋਗੇ? ਮੈਂ ਦੱਸਦੀ ਹਾਂ, ਕਿਉਂਕਿ ਜਦੋਂ ਕਰੜੀ ਧੁੱਪ ਵੱਲੋਂ ਸਾਰੇ ਰੰਗ ਚੂਸ ਲਏ ਜਾਣ, ਤਾਂ ਲੈ ਦੇ ਕੇ ਸਾਡੇ ਕੋਲ ਸਿਰਫ ਇੱਕ ਹੀ ਰੰਗ ਬਚਦਾ ਹੈ, ਚਿੱਟਾ। ਕੀ ਬਚਿਆ?
ਚਿੱਟਾ, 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 ਚਿੱਟਾ।
ਤੇ ਅੱਜ ਤੋਂ ਕੁਝ ਸਾਲ ਪਹਿਲਾਂ ਚਿੱਟਾ ਰੰਗ ਮੇਰੇ ਲਈ ਇੱਕ ਹੋਰ ਚੀਜ਼ ਦਾ ਵੀ ਸੀ, ਉਹ ਸੀ ਫੁੱਟਬਾਲ ਦਾ ਰੰਗ।
ਫੁੱਟਬਾਲ ਦਾ?
ਹਾਂ, ਤੁਸੀਂ ਠੀਕ ਸੁਣਿਆ, ਫੁੱਟਬਾਲ ਦਾ ਰੰਗ। ਉਸ ਵੇਲੇ ਮੈਨੂੰ ਉਸ ਚੀਜ਼ ਦਾ ਨਸ਼ਾ ਸੀ।
ਚਿੱਟਾ, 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 ਚਿੱਟਾ।
ਮੇਰਾ ਨਾਮ ਹੈ ਬਿੱਲੂ।
ਬਿੱਲੂ ਬੱਕਰਾ?
ਉਹ ਨਹੀਂ, ਸਿਰਫ ਬਿੱਲੂ। ਹਾਂ, ਪਰ ਮੈਨੂੰ ਵੀ ਕਿਸੇ ਨੇ ਬੱਕਰਾ ਬਣਾਇਆ ਸੀ ਤਾਂ ਕਿ ਮੈਂ ਹਲਾਲ ਹੋ ਸਕਾਂ। ਚਲੋ ਛੱਡੋ, ਤੁਸੀਂ ਇਹ ਦੱਸੋ ਕਿ ਚਿੱਟੇ ਰੰਗ ਦੇ ਦਾਗ ਕਿਹੋ ਜਿਹੇ ਲੱਗਦੇ ਨੇ?
ਖੱਟੇ ਰੰਗ ਦਾ ਦਾਗ, ਜਿਵੇਂ ਕਿ ਹਲਦੀ ਦਾ। ਕਾਲੇ ਰੰਗ ਦਾ ਦਾਗ, ਜਿਵੇਂ ਕਿ ਗਰੀਸ ਦਾ।
ਨੀਲੇ ਰੰਗ ਦਾ ਦਾਗ, ਜਿਵੇਂ ਕਿ ਸ਼ਾਹੀ ਦਾ।
ਪਰ ਮੇਰੇ ਇਸ ਚਿੱਟੇ ਰੰਗ ਤੇ ਚਿੱਟੇ ਰੰਗ ਦਾ ਦਾਗ ਲੱਗਿਆ, ਜਿਵੇਂ?
ਚਿੱਟੇ ਦਾ।
ਉਸ ਦਿਨ ਸਾਡਾ ਫਾਈਨਲ ਮੈਚ ਸੀ ਤੇ ਸਾਰੇ ਮੇਰੇ ਤੋਂ ਪਾਸ ਮੰਗ ਰਹੇ ਸਨ। ਪਰ ਮੈਂ ਕਿਸੇ ਨੂੰ ਪਾਸ ਨਹੀਂ ਸੀ ਦਿੱਤਾ, ਕਿਉਂਕਿ ਮੈਂ ਫੇਲ ਹੋ ਚੁੱਕਿਆ ਸੀ।
ਅਸੀਂ ਮੈਚ ਹਾਰ ਗਏ।
ਕਿਉਂਕਿ ਮੈਂ ਚਿੱਟਾ ਲਗਾ ਕੇ ਖੇਡ ਰਿਹਾ ਸੀ, ਜੋ ਮੈਨੂੰ ਜਾਣਬੁੱਝ ਕੇ ਲਵਾਇਆ ਗਿਆ ਸੀ।
ਬਿੱਲੂ, ਕਿਵੇਂ ਯਾਰਾ?
ਬਸ ਵਧੀਆ ਬਾਈ, ਤੇ ਕੱਲ੍ਹ ਫਾਈਨਲ ਮੈਚ ਆਪਣਾ ਤੇ ਫਾਈਨਲ ਜਿੱਤਣਾ ਆਪਾਂ।
ਉਹ ਤੈਨੂੰ ਅਸਲੀ ਲੋੜ ਐ ਐਨਰਜੀ ਦੀ, ਤੇ ਤੈਨੂੰ ਐਨਰਜੀ ਦੇਊਗੀ ਆ ਕੁੜੀ। ਬਸ ਐਂ ਸਮਝ ਵੀ ਗਲੂਕੋਜ਼ ਆ, ਗਲੂਕੋਜ਼।
ਉਹ ਨਾ ਨਾ ਬਾਈ, ਇਹ ਤਾਂ ਚਿੱਟਾ।
ਉਹ ਤੂੰ ਲਾ ਕੇ ਤਾਂ ਵੇਖ, ਇਹਦਾ ਰੰਗ ਤਾਂ ਕੋਈ ਹੋਰ ਹੀ ਐ।
ਉਹ ਨਾ ਨਾ ਬਾਈ, ਇਹਦਾ ਤਾਂ ਰੰਗ ਵੀ ਉਹੀ ਤੇ ਕੰਮ ਵੀ ਉਹੀ। ਤੇ ਇਸ ਤਰ੍ਹਾਂ ਚਿੱਟੇ ਰੰਗ ਨੇ ਮੇਰੀ ਸਾਰੀ ਸਾਫ਼ ਸੁਥਰੀ ਗੇਮ ਨੂੰ ਦਾਗੀ ਕਰ ਦਿੱਤਾ, ਜਿੱਥੇ ਪਹਿਲਾਂ ਚਾਰੇ ਪਾਸੇ ਰੌਲਾ ਪਿਆ ਕਰਦਾ ਸੀ, ਅੱਜ ਉੱਥੋਂ ਆਵਾਜ਼ਾਂ ਆਉਣ ਲੱਗੀਆਂ।
ਬਿੱਲੂ ਨਸ਼ੇੜੀ, ਬਿੱਲੂ ਨਸ਼ੇੜੀ, ਬਿੱਲੂ ਨਸ਼ੇੜੀ।
ਬਿੱਲੂ ਟੀਮ ਵਿੱਚੋਂ ਬਾਹਰ ਕਰੋ। ਬਿੱਲੂ ਨੂੰ ਪਿੰਡ ਤੋਂ ਬਾਹਰ ਕੱਢੋ।
ਬਿੱਲੂ ਦਾ ਘਰ ਤੋੜ ਦੋ, ਬਿੱਲੂ ਦਾ ਬਾਈਕਾਟ ਕਰੋ, ਬਿੱਲੂ ਦਾ ਬਾਈਕਾਟ ਕਰੋ, ਬਿੱਲੂ ਦਾ ਬਾਈਕਾਟ ਕਰੋ।
ਹੁਣ ਮੈਂ ਚਿੱਟੇ ਦਾ ਆਦੀ ਹੋ ਚੁੱਕਿਆ ਸੀ, ਘਰ-ਬਾਰ ਸਭ ਵਿਕ ਚੁੱਕਿਆ ਸੀ। ਮੈਂ ਇਸੇ ਤਰ੍ਹਾਂ ਚਿੱਟਾ ਲਾਉਂਦਾ ਲਾਉਂਦਾ ਇੱਕ ਕਾਲੀ ਦੁਨੀਆ ਦੇ ਹਨੇਰੇ ਵਿੱਚ ਚਲਾ ਗਿਆ ਸੀ। ਇੱਕ ਦਿਨ ਫੇਰ ਚਾਨਣ ਹੋਇਆ।
ਉਹ ਕਿਉਂ ਬਿੱਲੂ, ਤੈਨੂੰ ਚਿੱਟੇ ਦੀ ਲੋੜ ਆ ਪੈਸੇ ਦੀ, ਤੇ ਸਾਨੂੰ ਲੋੜ ਆ ਤੇਰੀ। ਪੈਸੇ ਕਮਾਏਂਗਾ?
ਹਾਂਜੀ, ਹਾਂਜੀ।
ਚਿੱਟਾ ਲਾਏਂਗਾ?
ਹਾਂਜੀ, ਹਾਂਜੀ।
ਕਰੇਂਗਾ ਮੇਰਾ ਇੱਕ ਕੰਮ? ਹਾਂਜੀ, ਹਾਂਜੀ। ਆ ਚੱਕ ਸਮਾਨ ਤੇ ਸਜਾ ਲਾ ਆਪਣੀ ਦੁਕਾਨ। ਗਾਹਕ ਲਾ ਮਾਪੇ, ਫੇਰ ਆਖੀਂ ਜੇ ਨੋਟ ਨਾ ਛਾਪੇ। ਚਿੱਟਾ, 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 ਚਿੱਟਾ।
ਮੈਂ ਸਮਾਨ ਲੈ ਕੇ ਸਟੇਡੀਅਮ ਕਾਲਜ ਤੇ ਸੁੰਨੀਆਂ ਥਾਵਾਂ ਤੇ ਨਿਕਲ ਗਿਆ ਸੀ। ਮੈਂ ਸਮਾਨ ਵੇਚਦਾ ਮਨਚਾਹੀ ਕੀਮਤ ਤੇ, ਮਨਚਾਹੀ ਅਸਾਮੀ ਨੂੰ ਤੇ ਮਨਚਾਹੀ ਜਗ੍ਹਾ ਤੇ। ਹੁਣ ਮੈਂ ਖੁਦ ਕਦੇ ਚਿੱਟਾ ਨਹੀਂ ਸੀ ਲਾਉਂਦਾ, ਕਿਉਂਕਿ ਮੈਨੂੰ ਚਿੱਟੇ ਦਾ ਨਹੀਂ, ਸਿਰਫ ਪੈਸਿਆਂ ਦਾ ਨਸ਼ਾ ਹੋ ਗਿਆ ਸੀ। ਹਾਂ, ਅੱਜ ਵੀ ਚਾਰੇ ਪਾਸੇ ਮੇਰਾ ਨਾਮ ਚੱਲ ਰਿਹਾ ਸੀ, ਪਰ ਇਸ ਵਾਰ ਮੇਰੇ ਨਾਮ ਦੇ ਪਿੱਛੋਂ ਨਸ਼ੇੜੀ ਹਟ ਕੇ ਸਮੈਕੀਆ ਲੱਗ ਗਿਆ ਸੀ।
ਬਿੱਲੂ ਸਮੈਕੀਆ, ਬਿੱਲੂ ਸਮੈਕੀਆ, ਬਿੱਲੂ ਸਮੈਕੀਆ।
ਹਾਂਜੀ, ਮੇਰਾ ਨਾਮ ਹੈ ਬਿੱਲੂ ਸਮੈਕੀਆ, ਜੋ ਕਿ ਪਹਿਲਾਂ ਸੜਕ ਤੇ ਬਿੱਲੂ ਹੋਇਆ ਕਰਦਾ ਸੀ।
ਮੈਂ ਆ ਬਿੱਲੂ ਸਮੈਕੀ ਦਾ ਪਿਓ, ਪਹਿਲਾਂ ਮੇਰਾ ਆਪਣਾ ਵੀ ਨਾਂ ਹੋਇਆ ਕਰਦਾ ਸੀ।
ਮੈਂ ਆ ਬਿੱਲੂ ਸਮੈਕੀਏ ਦੀ ਤੀਵੀਂ।
ਤੇ ਮੈਂ ਆ ਬਿੱਲੂ ਸਮੈਕੀਏ ਦਾ ਮੁੰਡਾ, ਤੇ ਸਾਡੇ ਪਿੰਡ ਦਾ ਨਾਮ ਹੈ। ਚਲੋ ਛੱਡੋ, ਇਹ ਕਿਸੇ ਇੱਕ ਪਿੰਡ ਦੀ ਕਹਾਣੀ ਨਹੀਂ, ਹਰ ਪਿੰਡ ਦੀ ਹੈ, ਹਰ ਸ਼ਹਿਰ ਦੀ ਹੈ। ਤੇ ਇੱਕ ਦਿਨ ਮੇਰੇ ਡੈਡੀ ਨੇ ਮੇਰੇ ਬਾਪੂ ਨੂੰ ਕਿਹਾ,
ਕਿਉਂ ਕੁੜਿਆ, ਬਾਂਟਾ ਤੇਰਾ? ਉਹ ਤੂੰ ਤਾਂ ਕਹਿੰਦਾ ਸੀ ਬਿੱਲੂ ਨਿਕੰਮਾ, ਐਤੋਂ ਸਾਰੀ ਜ਼ਿੰਦਗੀ 'ਚ ਕੁਝ ਨਹੀਂ ਹੋਣਾ। ਕਿਉਂ ਖੇਡ ਨਾ ਕੱਢ ਮੁੰਡਾ ਤੇ।
ਉਹ ਤਾਂ ਠੀਕ ਆ ਪੁੱਤ, ਪਰ ਤੂੰ ਕਾਰੋਬਾਰ ਕਿਵੇਂ ਲੱਗ ਗਿਆ? ਇਹਨੇ ਥੋੜੇ ਟਾਈਮ 'ਚ ਹੀ ਕੋਠੀਆਂ ਕਾਰਾਂ ਬਣਾ ਲਈਆਂ।
ਦੇਖੋ ਬਾਪੂ ਜੀ, ਨਜ਼ਰ ਨਾ ਲਾ ਦਿਓ, ਨਵੀਂ ਕਢਾਈ ਆ, ਨਾਲੇ ਤੁਹਾਡੀ ਤਾਂ ਨਜ਼ਰ ਵੀ ਭੈੜੀ ਆ।
ਨਹੀਂ ਸੌਰੀ ਜੀ, ਤੂੰ ਮੇਰੀ ਨਜ਼ਰ ਕਦੋਂ ਪਰਖ ਲਈ? ਉਹ ਕਿਉਂ ਰੌਲਾ ਪਾਈ ਜਾਂਦਾ? ਪੜ੍ਹ ਲੈਣ ਦਿਓ ਮੈਨੂੰ, ਕੱਲ੍ਹ ਪੇਪਰ ਆ ਮੇਰਾ। ਐਤਕੀਂ ਆਪਾਂ ਸਾਲਾ ਚੋਂ ਟੌਪ ਕਰਨਾ, ਟੌਪ। ਚਲੋ ਚਲੋ, ਕੰਮ ਕਰੋ ਸਾਰੇ ਆਪਣਾ।